ਦੇਖੋ ਮਨਦੀਪ ਕੋ ਬੇਟੀ ਮਰੀ ਹੈ ਮੈਂ ਉਹਦਾ ਫਾਦਰ ਪੋ ਰਹਿਆ ਤੇ ਅਚਾਨਕ ਮੌਤ ਹੋ ਗਈ ਹੈ ਇਹਦੇ ਵਿੱਚ ਕਿਸੇ ਨੂੰ ਅਸੀਂ ਤੋਸ਼ ਨਹੀਂ ਦਿੰਦੇ ਵੇਹਾ ਹੈ ਕੀ ਪ੍ਰੋਬਲਮ ਚੱਤੀ ਸੀ ਪ੍ਰੋਬਲਮ ਕੋਈ ਡਿਊਟੀ ਤੇ ਸੀ ਉਹ ਆਪਣੇ ਹਾਰ ਸਾਰੇ ਜੋ ਸ਼ਾਮ ਨੂੰ 6 ਵਜੇ ਡਿਊਟੀ ਤੇ ਗਈ ਹੈ ਸਾਰੇ ਮਰੀਜ਼ਾਂ ਨੂੰ ਦਵਾਈ ਕਰ ਦਿੱਤੀ ਹੈ ਸਾਰੇ ਮਰੀਜ਼ੋ ਤੇ ਉਹ ਉੱਥੇ ਸੀ ਜਦੋਂ ਅਸੀਂ ਗਏ ਆ ਸਵੇਰੇ ਆਈ ਹਾਂ ਉਹ ਕਹਿੰਦੇ ਆ ਇਹੋ ਜਿਹੀ ਕੋਈ ਗੱਲ ਨਹੀਂ ਸੀ ਚੰਗੀ ਪੜੀ ਸਭ ਨੂੰ ਦਵਾਈ ਦਿੱਤੀ ਉਹਨੇ ਕੋਈ ਐਸੀ ਗੱਲ ਹੀ ਨਹੀਂ ਸੀਗੀ ਤੁਸੀਂ ਕਿੰਨੀ ਚਿਰ ਜੋ ਪ੍ਰਾਪਤੀ ਸੀਗੀ 2 ਸਾਲ ਤੇ ਲੱਗ ਪਵੇ ਨਹੀਂ ਉੱਥੇ ਪਹਿਲੇ ਕੋਈ ਐਸੀ ਗੱਲ ਨਹੀਂ ਆਇਆ ਨਹੀਂ ਨਹੀਂ ਕੋਈ ਗੱਲ ਨਹੀਂ ਕਦੀ ਆਈ ਮੈਂ ਐਸੀ ਗੱਲਾਂ ਤੋਂ ਤੇ ਮੈਂ ਆਪਣੇ ਗੁੱਟੀਆਂ ਪਹਿਲੇ ਕੋਈ ਤਾਂ ਮੈਂ ਜੇ ਕੋਈ ਤੰਗ ਕਰੇ ਜਾਂ ਕੁਝ ਕਰੇ ਜਿੱਥੇ ਨਾ ਵਾਰ ਕਰਾਂ ਤਾਂ ਕੋਈ ਛੱਡ ਦੇ ਨੌਕਰੀ ਮੈਂ ਨੌਕਰੀ ਦਾ ਏਡਾ ਕਾ ਖਾਸ ਕੋਈ ਜਾਨੋ ਪਰ ਚਲੋ ਠੀਕ ਹੈ ਤੂੰ ਆਪਣੇ ਜੋ ਕੀਤੀ ਆ ਉਹ ਵਾਪਸ ਖੋਲ ਸਕੀਤਾ ਵੀ ਚਲ ਤੁਰ ਤੇ ਰੱਤ ਸਿੱਧੇ ਰਹਿਣਗੇ ਬਸ ਜੇ ਕੋਈ ਤੰਗ ਤੋਂ ਕਰੇ ਜਾਂ ਕੁਝ ਕਰੇ ਮੈਂ ਵੀ ਜੋਬ ਛੱਡ ਦੇ ਸਾਨੂੰ ਕੋਈ ਨ ਤੋ ਕੰਨੀ ਨਹੀਂ ਰਹੀ ਹੈ ਇਹ ਕੋਈ ਗੱਲ ਨਹੀਂ ਕਹਿੰਦੇ ਸਾਰੇ ਬੜੇ ਵਧੀਆ ਨੇ ਹਾ ਹਸਟਾਫ ਵੀ ਵਧੀਆ ਡਾਕਟਰ ਵੀ ਬੜੇ ਵਧੀਆ ਹਾਂ ਇੱਕ ਦੋ ਵਾਰੀ ਮੈਂ ਵੀ ਗਿਆ ਚਲੋ ਠੀਕ ਹੈ ਡਾਕਟਰ ਵੀ ਠੀਕ ਹੈ ਬੜੀ ਵਧੀਆ ਗੱਲ ਕੀਤੀ ਉਹਨਾਂ ਨੇ ਹਾਂ ਇਹੋ ਜੀ ਕੋਈ ਵੀ ਕੋਈ ਪ੍ਰੋਬਲਮ ਹੈ ਹੀ ਨਹੀਂ ਸੀ ਕੋਈ ਵੀ ਨੇਚਰਲ ਹੈ ਹੈ ਤੁਸੀਂ ਇਹਨੂੰ ਨੇਚਰਲ ਡੈਕ ਕਹਿੰਦੇ ਹਾਂ ਹਾਂ ਜੀ ਹਾਂ ਇਹ ਚਾਨਣ ਕਿ ਹੁਣ ਚਾਨਣ ਕੀ ਸਮਝਦੇ ਹਾਂ ਜੀ ਕਿਉਂਕਿ ਉੱਥੇ ਇੱਕ ਜਿਹੜੇ ਸੀਗੇ ਮਰੀਜ਼ ਇਕਦੋਮ ਉਹਨਾਂ ਨੇ ਦੇਖਿਆ ਉੱਥੇ ਵੀ ਕੁੜੀ ਥੱਲੇ ਟਿੱਕੀ ਪਈ ਹੈ ਹਾਂ ਪਰ ਸਿੱਤੇ ਫਿਰ ਉਹਨਾਂ ਜਿਹੜੇ ਹੋਲ ਸਟਾਫ ਦੀ ਗੱਲ ਤੋਂ ਆਪਨੇ ਸੀਗੇ ਜਿਹੜੇ ਮਰੀਜ਼ਾਂ ਦੇ ਨਾਲ ਹੁੰ ਉਹਨਾਂ ਨੇ ਫਿਰ ਉਹ ਵਿੱਚ ਆ ਕੇ ਬੈਠਦੇ ਵਾਇਆ ਫਿਰ ਡਾਕਟਰੋਂ ਥਲੇ ਕੀਤਾ ਨਾ ਆ ਕੇ ਦੇਖਿਆ ਕਿ ਉਹ ਨਾ ਜੋ ਵੀ ਹਾਂ ਨਹੀਂ ਫਿਰ ਸਾਨੂੰ ਫੋਨ ਸਾਡੇ 4:30 ਵਜੇ ਤੇ ਫੋਨ ਆਇਆ ਤੇ ਗੁੱਡੀ ਤबीयत ਜਿਆਦਾ ਇੱਕਦਮ ਤਾਂ ਦੱਸਿਆ ਨਹੀਂ ਉਹਨਾਂ ਵੀ ਗੁੱਡੀ ਤबीयत ਜਿਆਦਾ ਖਰਾਬ ਹੈ ਤੁਸੀਂ ਆਓ। ਉਹੀ ਮੈਂ ਗੁਰਦੁਆਰੇ ਗਿਆ ਸੀ ਕੋਲ ਛੋਟਾ ਪ੍ਰੋਤਮ ਨੂੰ ਬੁਲਾ ਕੇ ਲਿਆ ਇਹ ਉਹਦੀ ਫਿਰ ਨਿਕਲ ਗਏ ਆ ਹਾਂ ਦੱਸਿਆ ਵੀ ਮਨਦੀਪ ਦੀ ਤबीयत ਖਰਾਬ ਹੈ ਡਾਕਟਰੋਂ ਫੋਨ ਆਇਆ ਸੀਗਾ। ਉਹ ਤਾਂ ਵੀ ਕੋਈ ਰਸ ਕੋਈ ਦੱਈਏ। ਇਹਦੇ ਜੀ ਕਿਸੇ ਦਾ ਕੋਈ ਕਸੂਰ ਨਹੀਂ। ਜਿਵੇਂ ਪ੍ਰਵਾਹ ਨੂੰ ਪਹਿਲਾਂ ਵੀ ਪਤਾ ਸੀ ਕਿ ਸਾਡੇ ਵਿੱਚੋਂ ਪਹਿਲਾਂ ਇੱਕ ਦਮੇਰੇ ਅਟੈਕ ਹੋਇਆ ਸੀ ਇਸ ਕਰਕੇ ਇਹ ਪਤਾ ਪ੍ਰੋਪਰ ਰਾਹ ਚੱਲਦਾ ਸੀ ਤੇ ਹੁਣ ਵੀ ਅਟੈਕ ਹੋਇਆ ਹੁਣ ਕੋਈ ਕਿਸੇ ਦਾ ਕੋਈ ਦੋਸ਼ ਨਹੀਂ ਜਿਸ ਨੇ ਬਾਜ਼ਾਰ ਦੇ ਵਿੱਚ ਅਫਵਾਹਾਂ ਫਲਾਈਆਂ ਜਾ ਰਹੀਆਂ ਨੇ ਹਸਪਤਾਲ ਦੇ ਉੱਤੇ ਦਾਗ ਲੱਗ ਰਹੇ ਨੇ ਉਹਦੇ ਉੱਤੇ ਤੇ ਚੀਜ਼ ਹੈ ਕੋਈ ਖੁਝ ਪਤਾ ਕੀ ਹੈ ਲੋਕਾਂ ਦੇ ਮੂੰਹਾਂ 'ਚ ਉਠੀਆਂ ਫਲਾਉਣ ਦਾ ਜਾਂ ਦਾਗ ਲਾਉਣ ਦਾ ਤਾਂ ਕੋਈ ਏੜੀ ਨਹੀਂ ਨਾ ਇਹਨੂੰ ਸਿੱਧਾ ਰੁਕ ਨਹੀਂ ਸਕਦੇ ਪਰ ਜਦੋਂ ਪ੍ਰਵਾਹ ਨੂੰ ਜਾਂ ਕਿਸੇ ਨੂੰ ਸਾਹਮਣੂ ਪਿੰਡ ਵਾਲਿਆਂ ਕੋਈ ਸ਼ੱਕ ਨਹੀਂ ਤੇ ਗੁੰਜੇ ਹੋਰ ਦਾਗ ਲੰਨ ਨੂੰ ਸਿੱਕੀ ਕਰ ਸਕਦੇ ਆ ਪੱਕੀ ਕੋਈ ਇਸਤਾਂ ਦੀ ਗੱਲ ਨਹੀਂ ਬਿਲਕੁਲ ਨਹੀਂ ਡਾਕਟਰ ਸਾਹਿਬ ਸਾਡੇ ਨਾਲ ਖੜੇ ਮੋਢੇ ਨਾਲ ਮੋਢੇ ਨਾਲ ਖੜੇ ਜੀ ਖੜੇ ਜੀ ਆਏ ਡਾਕਟਰ ਪરાਕੇ ਜਾ ਰਹੇ ਨਾਲ ਕੋਲ ਅੱਗੇ ਆ ਗਏ ਉਹ ਕਹਿੰਦੇ ਘੰਟਾ ਬੈਠ ਕੇ ਜਾਣੇ ਫੋਨ ਕਰਿਓ ਯਾਰ ਮਗੇ ਸਟਾਫ ਜਰਾ ਆਏਗਾ ਹਾਂ ਕਹਿ ਗਏ ਉਹ